ਅੱਜ ਅਹਿਸਾਸ ਫਿਲਮ ਦੇ ਸਬੰਧ ਵਿੱਚ Majhoor Doaba Films channel ਦੇ ਪਲੱਸ 17,700 ਸਬਸਕ੍ਰਾਈਬਰਸ ਦੇ ਰੂਬਰੂ ਹੋਣ ਦੀ ਖੁਸ਼ੀ ਮਹਿਸੂਸ ਕਰਦਾ ਹੋਇਆ ਆਪਣੀ ਟੀਮ ਦੇ ਹਰ ਅਦਾਕਾਰ ਵਿਚਲੀ ਕਲਾ ਦਾ ਮਾਣ ਮਹਿਸੂਸ ਕਰਦਾ ਹਾਂ। ਵਿਸ਼ੇਸ਼ ਵਰਣਨਯੋਗ ਹੈ ਕਿ ਜ਼ੀ ਪੰਜਾਬੀ ਦੇ ਸੀਰੀਅਲ ਮੰਨਤ ਵਿਚਲੀ ਅਦਾਕਾਰਾ ਰਾਜਵਿੰਦਰ ਕੌਰ ਜੀ ਨੇ ਇਸ ਪੂਰੀ ਫਿਲਮ ਵਿੱਚ ਬਹੂ ਦੀ ਅਦਾਕਾਰੀ ਵਿੱਚ ਲੋਹਾ ਮਨਵਾਇਆ ਹੈ। ਫਿਲਮ ਵੱਡੀ 1 ਘੰਟਾ 15 ਮਿੰਟ ਦੀ ਹੋਣ ਕਰਕੇ ਇਹ ਵਿਵਾਦ ਡਾਇਰੈਕਟਰ ਅਤੇ ਸੰਪਾਦਕ ਨਾਲ ਬਣਿਆ ਹੀ ਰਿਹਾ ਹੈ ਕਿ ਇਸ ਫਿਲਮ ਨੂੰ ਦੋ ਭਾਗਾਂ ਵਿੱਚ ਦਿਖਾਇਆ ਜਾਵੇ, ਪਰ ਮੇਰਾ ਨਿੱਜੀ ਵਿਚਾਰ ਇਹ ਰਿਹਾ ਕਿ ਅਜਿਹੀ ਪਰਿਵਾਰਕ ਉਲਝਣਾਂ ਵਾਲੀ ਪ੍ਰੇਰਨਾਦਾਇਕ ਕਹਾਣੀ, ਜਿਹੜੀ ਕਿ ਖਾਸ ਕਰ ਮਾਵਾਂ ਲਈ ਸਦਾ ਹੀ ਆਉਣ ਵਾਲੇ ਸਮੇਂ ਵਿੱਚ ਚਾਨਣ ਮੁਨਾਰੇ ਦਾ ਕੰਮ ਕਰਦੀ ਰਹੇਗੀ, ਇੱਕੋ ਵਾਰ ਵਿੱਚ ਸਾਰੀ ਦਿਖਾਣੀ ਠੀਕ ਰਹੇਗੀ। ਇਹ ਫਿਲਮ ਇਹ ਕਹਿ ਰਹੀ ਹੈ ਕਿ ਜਿਨ੍ਹਾਂ ਘਰਾਂ ਵਿੱਚ ਸਹੀ ਸਲਾਮਤ ਮਰਦ ਦੇ ਹੁੰਦਿਆਂ ਸੁਹੁੰਦਿਆਂ ਔਰਤ ਪ੍ਰਧਾਨ, ਮੂੰਹ ਫੱਟ ਅਤੇ ਚੌਧਰਾਣੀ ਹੋਵੇ, ਉਹਨਾਂ ਘਰਾਂ ਦੇ ਮਰਦਾਂ ਨੂੰ ਜਾਂ ਝੁੱਡੂ ਕਹਿ ਲਓ, ਜਾਂ ਫਿਰ ਮੁਜੂ ਕਹਿ ਲਓ, ਜਾਂ ਇਉਂ ਕਹਿ ਲਓ ਕਿ ਉਹ ਬੰਦੇ ਹੀ ਨਹੀਂ ਹੁੰਦੇ। ਅਜਿਹੇ ਘਰ ਵਿੱਚ ਆਈ ਬਹੂ ਵੀ ਪ੍ਰਧਾਨਗੀ ਹੀ ਚਾਹੇਗੀ। ਸੱਸ ਬਹੂ ਦੋਨੋਂ ਪ੍ਰਧਾਨਗੀ ਦੇ ਯੁੱਧ ਵਿੱਚ ਹੀ ਘਰ ਨੂੰ ਬਰਬਾਦ ਕਰਨਗੀਆਂ। ਅਜਿਹੀਆਂ ਔਰਤਾਂ ਦੀ ਇੱਕ ਖਾਸੀਅਤ ਇਹ ਵੀ ਹੁੰਦੀ ਹੈ ਕਿ ਉਹ ਆਪਣੇ ਚਲਿੱਤਰਾਂ ਨਾਲ ਆਪਣੇ ਮਰਦ ਨੂੰ ਉਹਦੇ ਖੂਨ ਦੇ ਰਿਸ਼ਤਿਆਂ ਨਾਲੋਂ ਤੋੜ ਕੇ ਆਪਣੇ ਖੂਨ ਦੇ ਰਿਸ਼ਤਿਆਂ ਨਾਲ, ਭਾਵ ਪੇਕਿਆਂ ਨਾਲ ਹੀ ਜੋੜੇਗੀ। ਅਹਿਸਾਸ ਫਿਲਮ ਦੇਖਣ ਉਪਰੰਤ ਤੁਸੀਂ ਅਜਿਹਾ ਹੀ ਕਹੋਗੇ ਕਿ ਅਜਿਹੇ ਘਰ ਵਿੱਚ ਆਪਣੇ ਬੇਟੇ ਜਾਂ ਬੇਟੀ ਦਾ ਰਿਸ਼ਤਾ ਨਹੀਂ ਕਰਨਾ ਚਾਹੀਦਾ। ਬੀਬੀਆਂ ਗਲਤ ਨਹੀਂ, ਮੈਂ ਬੀਬੀਆਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਮੈਂ ਵੀ ਕਿਸੇ ਬੀਬੀ ਦਾ ਹੀ ਪੁੱਤ ਹਾਂ। ਸਾਡੀਆਂ ਭੈਣਾਂ, ਦਾਦੀਆਂ, ਮਾਸੀਆਂ, ਬੇਟੀਆਂ, ਮਤਲਬ ਇਹ ਸਾਰੇ ਰਿਸ਼ਤੇ ਔਰਤਾਂ ਨਾਲ ਹੀ ਹਨ। ਪਰੰਤੂ ਇੱਕ ਸਹੀ ਮਰਦ ਦੇ ਹੁੰਦਿਆਂ ਸੁਹੁੰਦਿਆਂ ਜਿਹੜੀ ਬੀਬੀ ਪ੍ਰਧਾਨ ਹੀ ਬਣੀ ਰਹੇ, ਉਹ ਬੀਬੀ ਨਹੀਂ, ਬਦਨਸਲ ਹੁੰਦੀ ਹੈ। ਹਾਂ, ਅਗਰ ਮਰਦ ਸਿਰ ਤੇ ਨਹੀਂ, ਫੌਤ ਹੋ ਗਿਆ ਹੋਵੇ ਜਾਂ ਦਿਮਾਗੀ ਤੌਰ ਤੇ ਠੀਕ ਨਾ ਰਿਹਾ ਹੋਵੇ, ਫਿਰ ਬੀਬੀ ਦੀ ਮਜਬੂਰੀ ਹੈ ਕਿ ਉਹ ਪਰਿਵਾਰ ਦੀ ਪ੍ਰਧਾਨਗੀ ਕਰੇ, ਕਿਉਂਕਿ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਉਸਨੇ ਤਾਂ ਹੀ ਪੂਰੀ ਕਰਨੀ ਹੁੰਦੀ ਹੈ। ਸੋ ਪੂਰੀ ਫਿਲਮ ਜਾਣਨ ਲਈ ਕੱਲ੍ਹ ਸੋਮਵਾਰ 10 ਫਰਵਰੀ 2025, ਸਮਾਂ ਸ਼ਾਮ 7 ਵਜੇ, ਪਰਿਵਾਰ ਦਾ ਹਰ ਮੈਂਬਰ ਜ਼ਰੂਰ ਇਹ ਫਿਲਮ ਦੇਖੇ ਜੀ, ਜਾਂ ਫਿਰ ਸਮਾਂ ਫਿਕਸ ਕਰਕੇ ਸਾਰੀ ਫਿਲਮ ਲਗਾਤਾਰ ਦੇਖ ਕੇ ਸਾਡੇ ਫਿਲਮੀ ਚੈਨਲ ਨੂੰ ਕਮੈਂਟ ਜ਼ਰੂਰ ਕਰੇ ਜੀ। ਧੰਨਵਾਦ।